ਕੱਲ ਮਿਤੀ 2 8 25 ਨੂੰ ਇਨਸਪੈਕਟ ਜਸਵੀਰ ਐਸਐਚਓ थाना ਸਲਾਮਬਾਦ ਨੂੰ ਇਤਲਾਹ ਮਿਲੀ ਜੀ ਕਿ ਨੀਵੀਂ ਗਲੀ ਕਿਸ਼ਨਕੋਟ ਉਥੇ ਇੱਕ ਨੌਜਵਾਨ ਵਿਕੀ ਜਿਹੜਾ ਸਨੋਜਾ ਧਰਮਪਾਲਾ ਉਹਦਾ ਮਰਡਰ ਉਸੇ ਗਲੀ ਚ ਰਹਿੰਦੇ ਨਰਿੰਦਰ ਕੁਮਾਰ ਤੇ ਵਿਵ ਕੁਮਾਰ ਉਹਦੇ ਬੇਟਾ ਜਿਹੜਾ ਉਹਨੇ ਕਰ ਦਿੱਤਾ 3D ਡੈੱਡ ਬੋਡੀ ਆ ਉਹਨਾਂ ਦੇ ਘਰੀ ਪਈ ਹੈ ਜਿੱਤੇ ਤੁਰੰਤ ਕਾਰਵਾਈ ਕਰਦੇ ਹਾਂ ਇਨਸਪੈਕਟਰ ਜੀ ਸਿੰਘ ਨੇ ਸਮੇਤ ਫੋਰਸ ਉਹ ਤੇ ਰਸ਼ ਕੀਤਾ ਮੌਕੇ ਤੇ ਜਾ ਕੇ ਜਿਹੜਿਆ ਇਹ ਵੀ ਮਰਨ ਵਾਲੇ ਵਿੱਕੀ ਦੀ ਮਾਂ ਜੀ ਮੌਤਾ ਰਾਣੀ ਉਹਦੇ ਬਿਆਨ ਲੈ ਕੇ ਇਤਰਾਧ ਕੇਸ ਜਿਸਟਾ 10233 ਬੜਾ ਪਛੀ ਅੰਡਰ ਸੈਕਸ਼ਨ 103 ਨਾ ਬੀਐਨਐਸ ਜਿਹੜਾ ਕੇਸ ਜਿਸਟ ਕਰਕੇ ਜਿਹੜੀ ਕਾਰਵਾਈ ਅਮਲ ਚ ਲੈਂਦੀ ਤੇ ਮੌਕੇ ਤੇ ਜਿਹੜੀ ਕਾਰਵਾਈ ਕਰਦੇ ਹਾਂ ਫ੍ਰੈਂਸਿਸ ਐਸ ਦੀ ਸਾਹ ਦਾਦੇ ਨਾਲ ਸਾਰੀ ਡੈੱਡ ਬੋਡੀ ਦੀ ਜਾਂਚ ਕੀਤੀ ਮੌਕਾ ਮੁਲਾਜਾ ਸਾਰਾ ਕੀਤਾ ਉਸ ਤੋਂ ਬਾਅਦ ਜਿਹੜਾ ਮਕਦਮਾ ਦਾ ਜਿਆ ਮੇਨ ਤੋਸੀ ਸੀਗਾ ਨਿਰਿੰਦਰ ਕੁਮਾਰ ਉਹਨੂੰ ਤੁਰੰਤ ਗ੍ਰਿਫਤਾਰ ਕੀਤਾ ਗਿਆ ਗ੍ਰਿਫਤਾਰ ਕਰਨ ਤੋਂ ਬਾਅਦ ਉਹਦੀ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹ ਪਤਾ ਚੱਲਿਆ ਕਿ ਜਿਹੜਾ ਇਹ ਕਤਲ ਆ ਉਹਦੇ ਨਿਰਿੰਦਰ ਕੁਮਾਰ ਉਹਦੇ ਬੇਟੇ ਵਿਵੇਕ ਖੰਨਾ ਤੇ ਉਹਦੀ ਬੇਟੀ ਜਿਹੜੀ ਆ ਗੋਰੀ ਉਹਦੀ ਪਤਨੀ ਪਿਆਨਾ ਸਾਰਿਆਂ ਨੇ ਰਲ ਕੇ ਤੇ ਤਰਚਾਰ ਜਰ ਕਰਪਾਨ ਸੀਗੀ ਉਹਦੇ ਨਾਲ ਰਲ ਕੇ ਕਾਰ ਦੇ ਵਿੱਚ ਹੀ ਕੀਤਾ ਤੇ ਡੈੱਡ ਵਡੀਓ ਨਾਲ ਦੇ ਘਰੀ ਵੇਈ ਜੀ ਤੇ ਜਿਸ ਦੇ ਅਧਾਰ ਤੇ ਉਹ ਅੱਜ ਉਹਦੀ ਜਿਹੜੀ ਪੁਤਰੀ ਗੋਰੀ ਆ ਇਹ ਪਤਨੀ ਜਿਹੜੀ ਆ ਪਿਆਨਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਦੇ ਵਿੱਚ ਉਹਦੇ ਲੜਕੇ ਜਿਹੜਾ ਵਿਵਕ ਹਨਾ ਉਹਦੀ ਅਜੇ ਅਰੈਸਟ ਬਾਕੀ ਆ ਜੋ ਕਰੋ ਫਰਾਰ ਚੱਲੇ ਜਾ ਰਿਹਾ ਉਹਨੂੰ ਤੁਰੰਤ ਵੀ ਗ੍ਰਿਫਤਾਰ ਕੀਤਾ ਜਾਊਗਾ ਇਸ ਕਤਲ ਦੇ ਵਿੱਚ ਵਜਾ ਜਾਂਦੇਸ ਫਿਲਹਾਲ ਜਿਹੜੀ ਉਹ ਧਿਆਨ ਚਾਹੀ ਹੈ ਉਹ ਇਹ ਹੈ ਕਿ ਜਿਹੜਾ ਇਹ ਮਰਨ ਵਾਲਾ ਵਿਕੀ ਹੈ ਇਹਦਾ ਉਹਦੇ ਆਪਣੇ ਇਹਨਾਂ ਦੇ ਘਰ ਦੇ ਵਿੱਚ ਆਉਣ ਜਾਣ ਸੀਗਾ ਤੇ ਜਿਹੜਾ ਨਿਰਿੰਦਰ ਗੁਮਾਰ ਤੇ ਉਹਦੀ ਫੈਮਿਲੀ ਸੀ ਉਹਨੂੰ ਇਹ ਸ਼ੱਕ ਸੀਗਾ ਵੀ ਇਹ ਉਹਨਾਂ ਦੇ ਜਿਹੜੀ ਆ ਲੜਕੀ ਗੋਰੀ ਉਹ ਜਿਹੜੀ ਆ ਉਹ ਮਾੜੀ ਨਿਗਾ ਰੱਖਦਾ ਤੇ ਜਿਹੜੇ ਤੇ ਇਹਨਾਂ ਗੁੱਸੇ ਜਾ ਕੇ ਜਿਹੜਾ ਉਹਦਾ ਤੇਜ਼ ਚਾਰ ਚਾਰਾ ਜਿਹੜਾ ਕਤਲ ਕਰਦਾ ਫਿਰ ਇਹ ਜਿਹੜਾ ਇਹਦਾ ਅਮਰ ਮਾਰ ਹਾਸਲ ਕੀਤਾ ਗਿਆ ਇਹਦੀ ਪੂਰੀ ਤਾਂ ਪ੍ਰੋਪਰ ਕੋਸ਼ਿਸ਼ ਕੀਤੀ ਜਾਊਗੀ ਜਿਹੜੇ ਮੌਦੇ ਹਸਲ ਕਰਨਾ ਉਹਨਾਂ ਦਾ ਪਤਾ ਲਾਇਆ ਜਾਊਗਾ ਜਿਹੜਾ ਰਿੰਦਾ ਤੋਂ ਸੀ ਬਿਵਖਣਾ ਉਹਦੇ ਜੇ ਉਹਦਾ ਐਲਓਸੀ ਜਾਰੀ ਕਰ ਦਿੱਤਾ ਗਿਆ ਉਹਨੂੰ ਹੀ ਜਲਦੋ ਜਲ ਜਿਹੜਾ ਮਾਮਲੇ ਵਿੱਚ ਕੰਸਰ ਜੀ